ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਪੁਰਾਣੇ ਵਾਲਾ, ਜੋ ਕਿ ਜ਼ਿਲ੍ਹਾ ਮੋਗੇ ਦਾ ਪਿੰਡ ਹੈ ਜੀ, ਤੇ ਸਰਦਾਰ ਇਕਬਾਲ ਸਿੰਘ ਜੀ ਗਿੱਲ ਸਨ ਆਫ ਸੁਖਦੇਵ ਸਿੰਘ ਦੇ ਖੇਤ ਦੇ ਵਿੱਚ ਪਹੁੰਚੇ ਹਾਂ ਜੀ, ਜਿਨ੍ਹਾਂ ਦੇ ਖੇਤ ਦੇ ਵਿੱਚ 9 ਇੰਚੀ ਬੋਰ ਆ ਜੀ, 450 ਫੁੱਟ ਡੂੰਘਾ ਪੱਤਣ ਵਾਲਾ ਬੋਰ ਆ, ਜਿਹਦੇ ਵਿੱਚ ਮੋਟਰ ਟੁੱਟ ਕੇ ਡਿੱਗ ਪਈ। ਦੇਵਾਂਗੇ ਤੁਹਾਨੂੰ ਆਪਾਂ ਸਾਰੀ ਜਾਣਕਾਰੀ। ਸਾਰਿਆਂ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਫਤਿਹ ਜੀ। ਹਾਂਜੀ, ਅੱਜ ਆਪਾਂ ਪਿੰਡ ਪੁਰਾਣੇ ਵਾਲਾ ਪਹੁੰਚੇ ਹਾਂ ਜੀ। ਬੋਰ ਹੈਗਾ ਜੀ ਇਹ 9 ਇੰਚੀ ਤੇ ਡੂੰਘਾਈ ਹੈਗੀ 450 ਫੁੱਟ। ਡਿੱਗਣ ਦਾ ਕਾਰਨ ਵੀ ਤੁਹਾਨੂੰ ਦੱਸਾਂਗੇ ਜੀ ਮੋਟਰ ਆਪਾਂ ਵੀ ਮੋਟਰ ਕਿਉਂ ਟੁੱਟ ਕੇ ਡਿੱਗੀ ਆ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਕਿਸਾਨ ਵੀਰਾਂ ਨੂੰ ਦੱਸ ਦਈਏ ਜੀ ਵੀ ਜਿੰਨੇ ਵੀ ਕਿਸਾਨ ਵੀਰ ਆਪਣੇ ਨਾਲ ਨਵੇਂ ਜੁੜਦੇ ਆ, ਤਾਂ ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਹਰ ਰੋਜ਼ ਮੋਟਰਾਂ ਟੁੱਟ ਕੇ ਡਿੱਗਣ ਵਾਲੀਆਂ ਘਟਨਾ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਵੀ ਕਿਸ ਕਾਰਨ ਡਿੱਗੀਆਂ ਮੋਟਰਾਂ, ਤਾਂ ਜੋ ਕਿਸੇ ਦਾ ਹੋਰ ਟੁੱਟ ਕੇ ਮੋਟਰ ਨੁਕਸਾਨ ਨਾ ਹੋਵੇ। ਵੇਖੋ ਵੀਰੋ, ਜਿਵੇਂ ਆਪਾਂ ਪਲਾਸਟਿਕ ਦੀਆਂ ਡਿਲੀਵਰੀਆਂ ਪਾਉਂਦੇ ਆ ਜੀ, ਤੇ ਆਪਾਂ ਦੱਸਦੇ ਰਹਿੰਦੇ ਵੀ ਉੱਪਰ ਇੱਕ ਪੈਪ ਲੋਹੇ ਦਾ ਪਾਓ, ਇੱਕ ਥੱਲੇ ਪਾਓ। ਤੇ ਇਸੇ ਤਰ੍ਹਾਂ ਬਾਈ ਜੀ ਹੁਣਾਂ ਨੇ ਥੱਲੇ ਜਿਹੜਾ ਪੱਖੇ ਦੇ ਵਿੱਚ ਸਿੱਧਾ ਹੀ ਆ ਦੇਗੀ ਇੰਡਿਊਸਰ ਕਸਾਇਆ ਹੋਇਆ ਸੀ ਦੇਗੀ। ਤੇ ਇਸ ਕਰਕੇ ਤੁਹਾਨੂੰ ਦੱਸਦੇ ਵੀ ਜਦੋਂ ਤੁਸੀਂ ਪਲਾਸਟਿਕ ਦੀ ਡਿਲੀਵਰੀ ਪਾਉਣੀ ਹੈ, ਲੋਹੇ ਦੀ ਪਲੇਟ ਦਾ ਫੁੱਟ ਇੱਕ ਦਾ ਡੂਸਰ ਲਾ ਕੇ, ਪੱਤੀਆਂ ਲਾ ਕੇ, ਵੈਲਡਿੰਗ ਕਰਕੇ, ਨਾਟ ਕੱਸ ਕੇ, ਡਬਲ ਪਲੇਟ ਡੂਸਰ ਲਾ ਕੇ ਫੇਰ ਪਲਾਸਟਿਕ ਦਾ ਪੈਪ ਪਾਉਣਾ। ਹੋ ਸਕੇ ਤਾਂ ਤੁਸੀਂ ਇੱਕ ਪੈਪ ਲੋਹੇ ਦਾ ਥੱਲੇ ਵੀ ਜ਼ਰੂਰ ਪਾਓ। ਉਹ ਜਿਹੜਾ ਪੈਪ ਪਿਆ ਬਾਈ ਜੀ ਹੁਣਾਂ ਦਾ, ਇਹ ਬਾਈ ਜੀ ਹੁਣਾਂ ਨੇ ਉੱਪਰ ਪਾਇਆ ਹੋਇਆ, ਬਹੁਤ ਵਧੀਆ ਗੱਲ ਆ, ਪਰ ਇੱਕ ਥੱਲੇ ਵੀ ਜ਼ਰੂਰ ਪਾਓ, ਕਿਉਂਕਿ ਜਦੋਂ ਕਿਤੇ ਮੋਟਰ ਦੇ ਬੁਸ਼ ਪੱਖੇ ਦੇ ਢਿੱਲੇ ਹੋ ਜਾਂਦੇ ਆ ਤਾਂ ਉਹ ਦੇਗੀ ਜੋ ਚੂੜੀਆਂ ਵਿੱਚ ਕੱਸੀਆਂ ਹੁੰਦੀਆਂ, ਉਹਦੀ ਕੋਈ ਜ਼ਿਆਦਾ ਤਾਕਤ ਨਹੀਂ ਹੁੰਦੀ। ਜਦੋਂ ਮੋਟਰ ਸਪੀਡ ਦੇ ਨਾਲ ਪਾਣੀ ਬਾਹਰ ਕੱਢਦੀ ਤਾਂ ਚੂੜੀਆਂ ਖਰ ਜਾਂਦੀਆਂ ਵਾ। ਆਹ ਚੂੜੀਆਂ ਖਰ ਕੇ ਟੁੱਟ ਗਈਆਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ ਜੀ ਆਪਾਂ। ਇਸੇ ਤਰ੍ਹਾਂ ਇਹਦੀ ਕੋਈ ਜ਼ਿਆਦਾ ਮਜ਼ਬੂਤੀ ਨਹੀਂ ਹੁੰਦੀ ਜੀ। ਜੇਕਰ ਤੁਸੀਂ ਲੋਹੇ ਦਾ ਵਧੀਆ ਪੈਪ ਲਾ ਕੇ, ਪੱਤੀਆਂ ਲਾ ਕੇ ਵੈਲਡਿੰਗ ਕਰੋ ਤਾਂ ਉਹ ਪੱਕਾ ਕੰਮ ਹੋ ਜਾਂਦਾ, ਤਾਂ ਜੋ ਆਪਣਾ ਟੁੱਟਣ ਵਾਲਾ ਕੰਮ ਨਾ ਰਵੇ। ਜਿਵੇਂ ਕਿ ਆਪਾਂ ਲੋਹੇ ਦੇ ਪੈਪਾਂ ਤੇ ਲਾਉਂਦੇ ਹੀ ਸੀ, ਫੁੱਟ 1.5 ਫੁੱਟ ਦਾ ਡੂਸਰ ਲੱਗਦਾ ਜੀ ਲੋਹੇ ਦਾ ਪਲੇਟ ਵਾਲਾ, ਤੇ ਉਹਦੇ ਉੱਤੇ ਜੇਕਰ ਤੁਸੀਂ ਲੋਹੇ ਦੀ ਡਿਲੀਵਰੀ ਹੈ ਤਾਂ ਪਲੇਟ ਕੱਸ ਕੇ ਪਾ ਲਓ, ਜੇਕਰ ਪਲਾਸਟਿਕ ਦੀ ਡਿਲੀਵਰੀ ਹੈ ਤਾਂ ਡਬਲ ਪਲੇਟ ਡਿਊਸਰ ਕਹਿ ਕੇ ਦੁਕਾਨ ਤੋਂ ਤੁਸੀਂ ਨਵਾਂ ਲੈ ਸਕਦੇ ਹੋ। ਇਸੇ ਤਰ੍ਹਾਂ ਜੀ ਆਪਾਂ ਮੋਟਰ ਬੋਰ ਦੇ ਵਿੱਚੋਂ ਬਾਹਰ ਕੱਢ ਦਿੱਤੀ ਹੈ। ਪਲਾਸਟਿਕ ਦੀਆਂ ਡਿਲੀਵਰੀਆਂ ਪਾਉਣ ਵਾਲੇ ਵੀਰ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਕਰੋ। ਇਹ ਜ਼ਰੂਰੀ ਨਹੀਂ ਵੀ ਜਿਹਨੇ ਨਵੀਂ ਡਿਲੀਵਰੀ ਪਾਉਣੀ ਉਹ ਉਸ ਬੰਦੇ ਨੇ ਧਿਆਨ ਦੇਣਾ। ਜਿਨ੍ਹਾਂ ਦੇ ਆਪਾਂ ਪਹਿਲਾਂ ਹੀ ਮੋਟਰਾਂ ਪਲਾਸਟਿਕ ਦੀਆਂ ਡਿਲੀਵਰੀਆਂ ਪਾਈਆਂ ਹੋਈਆਂ ਹਨ, ਤਾਂ ਤੁਸੀਂ ਇਹ ਚੀਜ਼ ਜ਼ਰੂਰ ਵੇਖੋ ਵੀ ਜੇਕਰ ਆਪਣੇ ਦੇਗੀ ਡੂਸਰ ਲੱਗਾ ਤਾਂ ਜਦੋਂ ਵੀ ਤੁਸੀਂ ਮੋਟਰ ਕੱਢੋ ਤਾਂ ਇਹਨੂੰ ਲੋਹੇ ਦੀ ਪਲੇਟ ਵਾਲਾ ਲਵਾ ਕੇ, ਡਬਲ ਪਲੇਟ ਅਡਾਪਟਰ ਲਵਾ ਕੇ ਥੱਲੇ ਇੱਕ ਪੈਪ ਜ਼ਰੂਰ ਲੋਹੇ ਦਾ ਪਾਓ, ਤਾਂ ਜੋ ਮੋਟਰ ਟੋਟਾ ਮੰਗਦੀ ਝਟਕਾ ਕੋਈ ਨੁਕਸਾਨ ਨਾ ਹੋਵੇ। ਬਾਕੀ ਅੱਜ ਵੀਡੀਓ ਦੇ ਅੰਤ ਤੇ ਆਪਾਂ ਬਾਈ ਹੁਣਾਂ ਤੋਂ ਪੁੱਛਾਂਗੇ ਵੀ ਉਹਨਾਂ ਨੂੰ ਆਪਣਾ ਕੰਮ ਕਿਸ ਤਰ੍ਹਾਂ ਲੱਗਾ। ਹਾਂਜੀ, ਬੋਲ ਕੇ।
ਬਾਈ ਜੀ, ਇਹ ਮੋਟਰ ਜਿਹੜੀ ਸੀਗੀ ਸਾਡੇ ਡਿੱਗ ਪਈ ਸੀ 450 ਫੁੱਟ ਵਾਲੇ ਪੱਤਣ ਦੇ ਵਿੱਚ, ਤੇ ਜੋ ਕਿ ਬਾਈ ਹਰਜਿੰਦਰ ਸਿੰਘ, ਬਾਈ ਜੱਸੀ ਭਿੰਡਰ ਕਲਾਂ ਦੇ ਬੇਟੇ ਨੇ ਘੰਟੇ ਡੇਢ ਘੰਟੇ ਦੇ ਵਿੱਚ ਕੱਢ ਕੇ ਬਾਹਰ ਰੱਖਤੀ ਹੈ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਦਾ ਅਸੀਂ। ਤੇ ਸਾਨੂੰ ਘਬਰਾਹਟ ਸੀਗੀ, ਪਰ ਇਹਨਾਂ ਨੇ ਹੁਣ ਸਾਨੂੰ ਖੁਸ਼ ਕਰਤਾ। ਧੰਨਵਾਦ ਬਹੁਤ ਬਹੁਤ ਇਹਨਾਂ ਦਾ।
ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।